ਹਾਂਜੀ ਦੋਸਤੋ, ਮੈਂ ਤੁਹਾਡਾ ਸ਼ਿੰਦਾ ਸਿੰਘ ਸ਼ਿੰਦਾ, ਨੱਥੂ ਵਾਲਾ ਗਰਬੀ। ਕੁਛ ਜ਼ਿੰਦਗੀ ਵਿੱਚ ਇਹੋ ਜਿਹੀਆਂ ਸੱਚਾਈਆਂ ਹੁੰਦੀਆਂ ਜਿਹੜੀਆਂ ਅਸੀਂ ਅਪਣਾ ਲਈਏ ਜਾਂ ਅਸੀਂ ਉਹਨਾਂ ਤੇ ਗੌਰ ਕਰ ਲਈਏ, ਉਹਨਾਂ ਤੇ ਅਮਲ ਕਰ ਲਈਏ, ਤਾਂ ਅਸੀਂ ਚੰਗੇ ਇਨਸਾਨ ਬਣ ਸਕਦੇ ਹਾਂ। ਅਸੀਂ ਇਸ ਸਮਾਜਿਕ ਢਾਂਚਾ ਜਿਹੜਾ ਸਾਡਾ, ਇਹਦੇ ਤਾਣੇ ਬਾਣੇ ਵਿੱਚ ਨਾ ਉਲਝ ਕੇ ਸਾਨੂੰ ਸਿੱਧਾ ਰਸਤਾ ਮਿਲ ਸਕਦਾ। ਤੇ ਲਓ, ਜ਼ਿੰਦਗੀ ਦੀਆਂ ਕੁਛ ਐਸੀਆਂ ਸੱਚਾਈਆਂ ਇੱਕ ਕਵਿਤਾ ਦੇ ਰੂਪ ਵਿੱਚ ਤੁਹਾਡੇ ਦਰਮਿਆਨ ਪੇਸ਼ ਕਰਨ ਲੱਗਾ, ਜ਼ਰਾ ਗੌਰ ਫਰਮਾਈਏ ਕਿ ਸੱਚ ਬੋਲਿਆਂ ਮਨ ਤੋਂ ਬੋਝ ਲੱਥੇ, ਸੱਚ ਬੋਲਿਆਂ ਮਨ ਤੋਂ ਬੋਝ ਲੱਥੇ, ਹੁੰਦੀ ਸੱਚ ਦੀ ਕਦੇ ਨਾ ਹਾਰ ਮੀਆਂ। ਇੱਕ ਝੂਠ ਜੇ ਮਾਰੀਏ ਉਸ ਬਦਲੇ ਤੇ ਝੂਠ ਬੋਲਣਾ ਪੈਂਦਾ ਹਜ਼ਾਰ ਮੀਆਂ। ਜਿਹੜਾ ਉੱਜੜੀਆਂ ਖੁੱਡਾਂ ਫਰੋਲਦਾ ਏ, ਜਿਹੜਾ ਉੱਜੜੀਆਂ ਖੁੱਡਾਂ ਫਰੋਲਦਾ ਏ, ਰਹਿੰਦਾ ਉਸ ਦਾ ਨਹੀਂ ਸਤਿਕਾਰ ਮੀਆਂ। ਮਿੱਠ ਬੋਲੜੇ ਦਿਲਾਂ ਵਿੱਚ ਖੋਟ ਰੱਖਣ, ਮਿੱਠ ਬੋਲੜੇ ਦਿਲਾਂ ਵਿੱਚ ਖੋਟ ਰੱਖਣ, ਐਸੇ ਹੁੰਦੇ ਨੇ ਯਾਰ ਮਕਾਰ ਮੀਆਂ। ਹਿੱਕ ਠੋਕ ਕੇ ਕਰਦਾ ਹੈ ਗੱਲ ਉਹੀ, ਹਿੱਕ ਠੋਕ ਕੇ ਕਰਦਾ ਹੈ ਗੱਲ ਉਹੀ, ਜਿਹਦਾ ਉੱਚਾ ਤੇ ਸੁੱਚਾ ਕਿਰਦਾਰ ਮੀਆਂ। ਬਣੀ ਮੁਸ਼ਕਲ ਵਿੱਚ ਜੋ ਕੰਮ ਆਉਂਦਾ, ਬਣੀ ਮੁਸ਼ਕਲ ਵਿੱਚ ਜੋ ਕੰਮ ਆਉਂਦਾ, ਸਿਆਣੇ ਆਖਦੇ ਅਸਲੀ ਉਹ ਯਾਰ ਮੀਆਂ। ਉਹੀ ਆਸ਼ਿਕ ਮਸ਼ੂਕ ਦੇ ਮਨ ਭਾਉਂਦਾ, ਉਹੀ ਆਸ਼ਿਕ ਮਸ਼ੂਕ ਦੇ ਮਨ ਭਾਉਂਦਾ, ਜਿਹਦੇ ਪੱਕੇ ਨੇ ਕੌਲ ਕਰਾਰ ਮੀਆਂ। ਉਹੀ ਕੱਚਿਆਂ ਉੱਤੇ ਠਿੱਲ ਪੈਂਦੇ, ਜਿਹਨੇ ਠਾਣ ਲਈ ਆਰ ਦੀ ਪਾਰ ਮੀਆਂ। ਉਹੀ ਉੱਡਦੇ ਜਿਨ੍ਹਾਂ ਦੇ ਖੰਭ ਪੂਰੇ, ਉਹੀ ਉੱਡਦੇ ਜਿਨ੍ਹਾਂ ਦੇ ਖੰਭ ਪੂਰੇ, ਦੂਜੇ ਡਿੱਗਦੇ ਗੋਡਿਆਂ ਭਾਰ ਮੀਆਂ। ਦੋਹਾਂ ਬੇੜੀਆਂ ਵਿੱਚ ਜੋ ਪੈਰ ਧਰਦਾ, ਦੋਹਾਂ ਬੇੜੀਆਂ ਵਿੱਚ ਜੋ ਪੈਰ ਧਰਦਾ, ਜਾ ਕੇ ਡੁੱਬਦਾ ਅੱਧ ਵਿਚਕਾਰ ਮੀਆਂ। ਉਹ ਬੰਦਾ ਲੱਖ ਭਾਵੇਂ ਜੇ ਫੇਰੇ ਬਣਿਆ, ਬੰਦਾ ਲੱਖ ਭਾਵੇਂ ਜੇ ਫੇਰੇ ਬਣਿਆ, ਹੁੰਦਾ ਔਰਤ ਦੇ ਬਿਨਾਂ ਬੇਕਾਰ ਮੀਆਂ। ਪੱਤਝੜ ਵਿੱਚ ਕਰ ਲਓ ਲੱਖ ਸੇਵਾ, ਪੱਤਝੜ ਵਿੱਚ ਕਰ ਲਓ ਲੱਖ ਸੇਵਾ, ਫੁੱਲ ਖਿੜਦੇ ਨੇ ਵਿੱਚ ਬਹਾਰ ਮੀਆਂ। ਸ਼ਿੰਦੇ ਬੋਲੀ ਸ਼ਰੀਕ ਦੀ ਇਉਂ ਚੁਭਦੀ, ਸ਼ਿੰਦੇ ਬੋਲੀ ਸ਼ਰੀਕ ਦੀ ਇਉਂ ਚੁਭਦੀ, ਸੀਨੇ ਵੱਜਦੀ ਜਿਵੇਂ ਕਟਾਰ ਮੀਆਂ, ਸੀਨੇ ਵੱਜਦੀ ਜਿਵੇਂ ਕਟਾਰ ਮੀਆਂ। Thank you so much.